Do-Tukk ਸਵਾਲ ਇਹ ਹੈ ਕਿ ਲੋਕ ਤੁਹਾਨੂੰ ਦੁਬਾਰਾ ਐਮਪੀ ਕਿਉਂ ਚੁਣਨ? ਸਿਰਫ ਨਾਕਾਮੀਆਂ ਵਜ੍ਹਾ ਬਣਨਗੀਆਂ ਤੁਹਾਡਾ ਦੁਬਾਰਾ ਐਮਪੀ ਬਣਨ ਦਾ ਕਿ ਤੁਸੀਂ ਵੀ ਇਸ ਹਲਕੇ ਦੇ ਵਿੱਚ ਕੁਝ ਕੀਤਾ? ਜਿਹੜੇ ਨਸ਼ਿਆਂ ਦਾ ਕੀਤਾ ਸੀ ਪ੍ਰੋਮਿਸ, ਸਿਮਰਜੀਤ ਬੈਂਸ ਵਰਗੇ ਲਾਈਵ ਹੋ ਕੇ ਫੇਸਬੁੱਕ ਤੇ ਚਿੱਟਾ ਖਰੀਦ ਲੈਂਦੇ ਆ, ਨਸ਼ਾ ਫਿਰ ਖਤਮ ਕਿਵੇਂ ਹੋਇਆ?
ਵੱਡੇ ਵੱਡੇ ਜਿਹੜੇ ਮਗਰਮੱਛ ਸੀ ਚਿੱਟੇ ਵਾਲੇ, ਉਹਨਾਂ ਨੂੰ ਕਾਬੂ ਕੀਤਾ।
ਤੁਹਾਨੂੰ ਲੱਗਦਾ ਵੱਡੇ ਮਗਰਮੱਛ ਚਿੱਟੇ ਵਾਲੇ ਫੜੇ ਗਏ? ਜਿੱਥੇ ਕਾਂਗਰਸ ਪਾਰਟੀ ਨੇ ਸਭ ਤੋਂ ਜ਼ਿਆਦਾ ਇਲਜ਼ਾਮ ਲਾਏ ਸੀ, ਉਹ ਤਾਂ ਕਹਿੰਦੇ ਜੇ ਕੋਈ ਹੈਗੀ ਗੱਲ ਤਾਂ ਸਾਨੂੰ ਫੜ ਕੇ ਦਿਖਾਓ। ਨਸ਼ਿਆਂ ਦੀ ਗੱਲ ਕਰੀਏ, ਨਸ਼ਾ ਤੁਸੀਂ ਉਹ ਜਵਾਬ ਨਹੀਂ ਦਿੱਤਾ ਕਿ ਬੈਂਸ ਨੇ ਲਾਈਵ ਹੋ ਕੇ ਚਿੱਟਾ ਖਰੀਦ ਲਿਆ, ਜੇ ਖਤਮ ਕਰ ਦਿੱਤਾ ਸੀ, ਨਾ ਹੀ ਕੋਈ ਅਕਾਲੀ ਦਲ ਦਾ ਲੀਡਰ ਫੜਿਆ ਗਿਆ। ਨੌਕਰੀਆਂ ਦੀ ਗੱਲ ਕਰੀਏ, ਕੱਲ੍ਹ ਅਸੀਂ ਸਰਵੇ ਕੀਤਾ, ਨੌਜਵਾਨ ਕਹਿੰਦੇ ਆ ਵੀ ਸਾਨੂੰ ਕੋਈ ਨੌਕਰੀ ਨਹੀਂ ਮਿਲੀ। ਪੈਨਸ਼ਨ ਵਧਾਉਣ ਦੀ ਕੀਤੀ ਗਈ ਸੀ, ਉਹ ਵੀ ਉਸ ਤਰ੍ਹਾਂ ਨਹੀਂ ਕੀਤੀ ਗਈ। ਕਰਜ਼ੇ ਮਾਫੀ ਦੀ ਲੀਕ ਮਾਰਨ ਦੀ ਗੱਲ ਕੀਤੀ ਗਈ ਸੀ, ਅਜੇ ਤੱਕ ਨਹੀਂ ਹੋਇਆ। ਨਸ਼ਿਆਂ ਤੇ ਫਿਰ ਮੈਂ ਉਹੀ ਕਹਾਂਗਾ, ਤੁਹਾਡੀ ਸਰਕਾਰ ਕਹਿੰਦੀ ਸੀ ਕਾਂਗਰਸ ਪਾਰਟੀ ਕਿ ਅਸੀਂ ਆਉਂਦੇ ਹਾਂ ਅਕਾਲੀਆਂ ਨੂੰ ਫੜਾਂਗੇ ਕਿਉਂਕਿ ਇਹਨਾਂ ਨੇ ਕੀਤੇ ਆ। 70% ਦੇ ਵਿੱਚ ਕੋਈ ਅਕਾਲੀ ਕਿਉਂ ਨਹੀਂ ਫੜਿਆ ਗਿਆ? ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਜੱਜ ਸਿੰਘ ਚਾਹਲ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Do-Tukk. ਕਾਂਗਰਸ ਪਾਰਟੀ ਦੇ ਵੱਲੋਂ ਆਪਣੇ ਕੁਝ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ ਤੇ Jalandhar ਲੋਕ ਸਭਾ ਹਲਕੇ ਤੋਂ ਸੰਤੋਖ ਸਿੰਘ ਚੌਧਰੀ, ਜੋ ਕਿ ਸਿਟਿੰਗ ਐਮਪੀ ਨੇ, ਉਹਨਾਂ ਨੂੰ ਇੱਕ ਵਾਰ ਫਿਰ ਤੋਂ ਉਹਨਾਂ ਨੇ ਆਪਣਾ ਉਮੀਦਵਾਰ ਬਣਾਇਆ। ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚੇ ਹਾਂ। ਬਹੁਤ ਬਹੁਤ ਤੁਹਾਡਾ ਸਵਾਗਤ ਹੈ The Punjab. ਸਭ ਤੋਂ ਪਹਿਲਾ ਸਵਾਲ, Do-Tukk ਸਵਾਲ ਇਹ ਹੈ ਕਿ ਲੋਕ ਤੁਹਾਨੂੰ ਦੁਬਾਰਾ ਐਮਪੀ ਕਿਉਂ ਚੁਣਨ?
ਦੇਖੋ, ਜਿਹੜੀ ਕੰਪੇਨ ਹੁਣ ਸ਼ੁਰੂ ਹੋਏਗੀ, ਕਾਂਗਰਸ ਪਾਰਟੀ ਨੇ ਮੈਨੂੰ ਆਪਣਾ ਦੂਸਰੀ ਵਾਰ ਨੁਮਾਇੰਦਾ ਆਪਣਾ ਨੋਮੀਨੇਟ ਕੀਤਾ ਟਿਕਟ ਵਾਸਤੇ। ਸਭ ਤੋਂ ਪਹਿਲਾਂ ਮੈਂ ਸੋਨੀਆ ਗਾਂਧੀ, ਰਾਹੁਲ ਗਾਂਧੀ ਜੀ ਔਰ Captain Amrinder Singh ਜੀ ਦਾ ਧੰਨਵਾਦ ਕਰਦਾ ਕਿ ਕਾਂਗਰਸ ਹਾਈ ਕਮਾਂਡ ਨੇ ਮੇਰੇ ਤੇ ਦੁਬਾਰਾ ਵਿਸ਼ਵਾਸ ਜਤਾਇਆ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੈਂ ਉਹਨਾਂ ਦੇ ਵਿਸ਼ਵਾਸ ਨੂੰ ਕਾਇਮ ਕਰਦਾ ਹੋਇਆ ਇਹ ਸੀਟ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਡੇ ਮਾਰਜਨ ਤੇ ਜਿੱਤ ਕੇ ਰਾਹੁਲ ਜੀ ਦੀ ਝੋਲੀ 'ਚ ਪਾਵਾਂਗਾ। ਤੁਸੀਂ ਪੁੱਛਿਆ ਕਿ ਮੈਨੂੰ ਦੁਬਾਰਾ ਕਿਉਂ ਚੁਣਨ। ਅੱਜ ਲੋਕ ਜਿਹੜੀ ਵੋਟ ਪਾਉਂਦੇ ਆ, ਉਹ ਜਿਹੜੀ ਪਾਰਟੀ ਦੀ ਵਿਚਾਰਧਾਰਾ, ਪਾਰਟੀ ਦੀ ਆਈਡੀਓਲੋਜੀ, ਪਾਰਟੀ ਦਾ ਘੋਸ਼ਣਾ ਪੱਤਰ ਔਰ ਪਾਰਟੀ ਦਾ ਵਿਜ਼ਨ, ਉਸ ਨੂੰ ਦੇਖ ਕੇ ਵੋਟ ਪਾਉਂਦੇ ਆ। ਅੱਜ ਸਾਰੇ ਦੇਸ਼ ਵਿੱਚ ਇੱਕ ਕਾਂਗਰਸ ਪੱਕੀ ਲਹਿਰ ਬਣੀ ਹੈ। ਕਿਉਂ ਬਣੀ ਹੈ? ਕਿਉਂਕਿ ਬੀਜੇਪੀ ਦੀ, ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਜਿਹੜੀ ਹੈ, ਉਹਨਾਂ ਨੇ ਜਿੰਨੇ ਵੀ ਵਾਅਦੇ ਕੀਤੇ ਸੀ ਪਿਛਲੀ ਚੋਣ ਤੋਂ ਪਹਿਲਾਂ, ਉਹ ਸਾਰਿਆਂ 'ਚ ਫੇਲ ਹੋ ਗਏ ਔਰ ਉਹਨਾਂ ਦੇ ਵਾਅਦੇ ਜੁਮਲਾ ਬਣ ਕੇ ਰਹਿ ਗਏ। ਅੱਜ 5 ਸਾਲ ਲੋਕ ਇੰਤਜ਼ਾਰ ਕਰ ਰਹੇ ਸੀ ਕਿ ਮੋਦੀ ਜੀ ਨੇ ਕਿਹਾ ਸੀ 2 ਕਰੋੜ ਨੌਕਰੀਆਂ ਹਰ ਸਾਲ ਨੌਜਵਾਨਾਂ ਨੂੰ ਦੇਵਾਂਗਾ।
ਪਰ 2 ਕਰੋੜ ਨੌਕਰੀਆਂ ਤਾਂ ਕੀ ਬਣਨੀਆਂ ਮਿਲਣੀਆਂ ਸੀ, ਬਲਕਿ 4 ਕਰੋੜ ਸਮਥਿੰਗ ਨੌਕਰੀਆਂ ਘੱਟ ਗਈਆਂ ਪਹਿਲਾਂ ਨਾਲੋਂ, ਬੇਰੋਜ਼ਗਾਰ ਹੋ ਗਏ ਲੋਕ ਜਿਹੜੇ। ਉਹਨਾਂ ਨੇ ਕਿਹਾ ਸੀ 15 ਲੱਖ ਰੁਪਇਆ ਹਰ ਇੱਕ ਦੇ ਖਾਤੇ 'ਚ ਆਊਗਾ, ਇੱਕ ਪੈਸਾ ਵੀ ਕਿਸੇ ਦੇ ਖਾਤੇ 'ਚ ਨਹੀਂ ਆਇਆ। ਬਲਕਿ ਉਹਨਾਂ ਨੇ ਬੜੇ ਅਨਪਪੂਲਰ, ਲੋਕ ਵਿਰੋਧੀ ਜਿਹੜੇ ਫੈਸਲੇ, ਨੋਟਬੰਦੀ ਔਰ GST regime ਲਿਆ ਕੇ ਦੇਸ਼ ਦੀ ਆਰਥਿਕ ਵਿਵਸਥਾ ਨਸ਼ਟ ਕਰਤੀ, ਦੇਸ਼ ਦਾ ਵਪਾਰ, ਦੇਸ਼ ਦੀ ਇੰਡਸਟਰੀ, ਦੇਸ਼ ਵਿੱਚ ਬੇਰੋਜ਼ਗਾਰੀ ਫੈਲ ਗਈ, ਦੇਸ਼ ਕਿਸਾਨੀ ਸੈਕਟਰ 'ਚ ਫੇਲ ਹੋ ਗਿਆ। ਲਗਾਤਾਰ 5 ਸਾਲ ਕਿਸਾਨ ਖੁਦਕੁਸ਼ੀਆਂ ਕਰਦੇ ਰਹੇ। ਸੋ ਕਿਸੇ ਵੀ ਪੱਖੋਂ ਮੋਦੀ ਜੀ ਦੀ ਸਰਕਾਰ ਕਾਮਯਾਬ ਨਹੀਂ ਹੋਈ। ਇਸ ਕਰਕੇ ਇੱਕ ਵੱਡੀ ਲਹਿਰ ਮੋਦੀ ਗਵਰਨਮੈਂਟ ਦੇ ਸਾਰੇ ਦੇਸ਼ ਵਿੱਚ ਹੈ ਔਰ ਖਾਸ ਕਰਕੇ ਪੰਜਾਬ ਵਿੱਚ। ਪੰਜਾਬ ਵਿੱਚ ਸਾਡੀ ਕਾਂਗਰਸ ਦੀ ਸਰਕਾਰ ਹੈ, Captain Amrinder Singh. ਔਰ Captain Amrinder Singh ਜੀ ਨੇ 2 ਸਾਲ ਵਿੱਚ ਜਿਹੜੇ ਵੱਡੇ ਵੱਡੇ ਸੰਕਲਪ, ਚਾਹੇ ਉਹ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਚਾਹੇ ਉਹ ਪੰਜਾਬ ਦੀ ਕਿਸਾਨੀ ਨੂੰ ਪ੍ਰਮੋਟ ਕਰਨਾ, ਚਾਹੇ ਉਹ ਪੰਜਾਬ 'ਚ ਰੋਜ਼ਗਾਰ ਜਿਹੜੀ ਹੈ, ਬੇਰੋਜ਼ਗਾਰੀ, ਉਸ ਨੂੰ ਦੂਰ ਕਰਨਾ, ਸੋ ਇਹਨਾਂ ਕੰਮਾਂ 'ਚ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ।
ਉਹਨਾਂ ਗੱਲਾਂ ਵੱਲ ਵੀ ਆਉਂਦੇ ਹਾਂ। ਤੁਸੀਂ ਨਾਕਾਮੀਆਂ ਗਿਣਾਈਆਂ ਮੋਦੀ ਸਰਕਾਰ ਦੀਆਂ, ਸਿਰਫ ਨਾਕਾਮੀਆਂ ਵਜ੍ਹਾ ਬਣ ਗਈਆਂ ਤੁਹਾਡਾ ਦੁਬਾਰਾ ਐਮਪੀ ਬਣਨ ਦਾ ਕਿ ਤੁਸੀਂ ਵੀ ਇਸ ਹਲਕੇ ਦੇ ਵਿੱਚ ਕੁਝ ਕੀਤਾ, ਉਸ ਕਰਕੇ ਤੁਹਾਨੂੰ ਲੋਕ ਦੁਬਾਰਾ ਚੁਣਨਗੇ?
ਮੈਂ ਉੱਥੇ ਆ ਰਿਹਾ ਸੀ, ਮੈਂ ਉੱਥੇ ਆ ਰਿਹਾ ਸੀ। ਇਹ ਦੋ ਫੈਕਟਰ ਹੈ, national factor, state factor. State factor 'ਚ ਵੀ ਲੋਕ ਸਾਡੇ ਨਾਲ ਹੈ, ਨੈਸ਼ਨਲ ਫੈਕਟਰ 'ਚ ਵੀ ਲੋਕ ਕਾਂਗਰਸ ਪਾਰਟੀ ਦੇ ਨਾਲ ਹੈ। ਤੀਸਰਾ ਆ ਗਿਆ ਮੇਰੀ ਪਰਫਾਰਮੈਂਸ, 5 ਸਾਲ ਦੀ ਮੇਰੀ ਪਰਫਾਰਮੈਂਸ। ਮੇਰੀ ਪਰਫਾਰਮੈਂਸ ਪਾਰਲੀਮੈਂਟ ਦੇ ਅੰਦਰ ਔਰ ਪਾਰਲੀਮੈਂਟ ਦੇ ਬਾਹਰ ਜਿਹੜਾ ਮੈਂ ਪਰਫਾਰਮ ਕੀਤਾ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਮੇਰੇ ਤੋਂ ਪਹਿਲਾਂ ਚਾਰ ਪੰਜ ਵਾਰੀ ਜਿਹੜੀਆਂ ਪਾਰਲੀਮੈਂਟ ਬਣੀਆਂ, ਇੱਥੇ ਨੁਮਾਇੰਦੇ ਚੁਣ ਕੇ ਗਏ, ਉਹਨਾਂ ਉਹ ਕੰਮ ਨਹੀਂ ਕਰ ਸਕੇ। ਮੈਂ ਆਪਣੇ ਖੇਤਰ ਦਾ, ਆਪਣੇ ਪ੍ਰਾਂਤ ਦਾ ਔਰ ਨੈਸ਼ਨਲ ਹਰ ਇਸ਼ੂ ਉੱਥੇ ਰੇਜ਼ ਕੀਤਾ ਔਰ ਇਸ ਦੇ ਨਾਲ ਨਾਲ ਮੈਂ ਕੋਸ਼ਿਸ਼ ਕੀਤੀ ਕਿ ਵੱਡੇ ਜਿਹੜੇ ਪ੍ਰੋਜੈਕਟ ਹੈ, ਮੈਂ ਆਪਣੇ ਇਲਾਕੇ 'ਚ ਲਿਆਵਾਂ। ਸਭ ਤੋਂ ਪਹਿਲਾਂ ਮੈਂ ਆਦਮਪੁਰ ਏਅਰਪੋਰਟ ਇਨੀਸ਼ੀਏਟ ਕੀਤਾ। ਮੈਂ ਸਿਵਲ ਐਵੀਏਸ਼ਨ ਮਿਨਿਸਟਰ ਸਾਹਿਬ ਕੋਲ ਗਿਆ, ਉਹਨਾਂ ਕੋਲ ਮੈਂ ਯੈਸ ਕਰਾਈ। ਫਿਰ ਮੈਂ ਡਿਫੈਂਸ ਮਿਨਿਸਟਰ ਕੋਲ ਗਿਆ, ਉਹਨਾਂ ਕੋਲ ਮੈਂ NOC ਲਿਆ। ਅੱਜ ਦੁਆਬੇ ਦਾ ਸਭ ਤੋਂ ਵੱਡਾ ਪ੍ਰੋਜੈਕਟ ਮੈਂ ਸਮਝਦਾ, ਕਿਉਂਕਿ NRI belt ਹੈ, ਇਹ ਇੰਡਸਟਰੀਅਲ ਹੱਬ ਹੈ Jalandhar, ਹੈਲਥ ਟੂਰਿਜ਼ਮ ਹੈ, ਸੋ ਇੱਕ ਬਹੁਤ ਵੱਡਾ ਇਸ ਦਾ ਸਥਾਨ ਹੈ ਦੁਆਬੇ 'ਚ Jalandhar ਦਾ। ਸੋ ਉਹਦੇ ਵਿੱਚ ਅਸੀਂ ਕਾਮਯਾਬ ਹੋਏ। ਸ਼ਹਿਰ ਦੇ ਬਹੁਤ ਸਾਰੇ ਫਲਾਈਓਵਰਸ ਅਸੀਂ ਸੈਂਕਸ਼ਨ ਕਰਾਏ।
ਹੋਰ ਬਹੁਤ ਸਾਰੀਆਂ ਜਿਹੜੀਆਂ ਨੈਸ਼ਨਲ ਹਾਈਵੇਜ਼ ਤੇ ਸਮੱਸਿਆਵਾਂ ਸੀ, ਉਹ ਪੂਰੀਆਂ ਕਰਾਈਆਂ। ਔਰ ਇਸ ਤੋਂ ਇਲਾਵਾ ਪੰਜਾਬ ਦਾ ਜਿਹੜਾ ਬੁਨਿਆਦੀ ਢਾਂਚਾ ਸੀ, ਉਸ ਨੂੰ ਅਸੀਂ ਕਾਫੀ ਮਜ਼ਬੂਤ ਕੀਤਾ। ਸੋ ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਲੋਕਾਂ ਦੀ ਕਚਹਿਰੀ ਵਿੱਚ ਜਾ ਰਹੇ ਹਾਂ, ਆਪਣਾ ਘੋਸ਼ਣਾ ਪੱਤਰ ਲੈ ਕੇ ਜਾ ਰਹੇ ਹਾਂ। ਘੋਸ਼ਣਾ ਪੱਤਰ ਇੱਕ ਇਤਿਹਾਸਕ ਪੱਤਰ ਹੈ, ਸੰਕਲਪ ਪੱਤਰ ਹੈ। ਪਿਛਲੀ ਯੂਪੀਏ ਸਰਕਾਰ ਆਈ ਸੀ, ਦੁਨੀਆ ਦਾ ਸਭ ਨਾਲੋਂ ਵੱਡਾ ਇੰਪਲਾਇਮੈਂਟ ਸਕੀਮ ਮਨਰੇਗਾ ਲਿਆਂਦਾ ਸੀ। ਅੱਜ ਰਾਹੁਲ ਗਾਂਧੀ ਜੀ ਨੇ ਅੱਜ ਕਿਹਾ ਕਿ ਨਿਊਨਤਮ ਆਏ ਯੋਜਨਾ ਬਣਾ ਕੇ, ਜਿਸ ਦੇ ਨਾਲ ਹਰ ਗਰੀਬ ਹੈ ਜਿਹੜਾ, ਉਸ ਦੇ ਖਾਤੇ ਵਿੱਚ 72,000 ਰੁਪਈਆ ਸਾਲ ਦਾ ਜਾਣਾ, 6000 ਰੁਪਈਆ। ਸੋ ਇੱਕ ਵੱਡਾ ਸੰਕਲਪ ਦੇਸ਼ ਚੋਂ ਗਰੀਬੀ ਹਟਾਉਣ ਦਾ ਅਸੀਂ ਆਪਣੇ ਘੋਸ਼ਣਾ ਪੱਤਰ 'ਚ ਲਿਆ। ਜਿੰਨਾ ਵੀ ਬੈਕਲੌਗ ਹੈ ਨੌਕਰੀਆਂ 'ਚ, ਪਹਿਲੇ ਗੇੜ 'ਚ ਹੀ, ਪਹਿਲੇ ਸਾਲ 'ਚ ਹੀ ਅਸੀਂ 4 ਲੱਖ ਜਿਹੜੀਆਂ ਨੌਕਰੀਆਂ ਸੈਂਟਰ ਸਰਕਾਰ ਦੀਆਂ ਔਰ 10 ਲੱਖ ਵੱਖ-ਵੱਖ ਪ੍ਰਾਂਤਾਂ ਦੇ ਵਿੱਚ ਜਿਹੜੀਆਂ ਅਦਾਰੇ ਆ, ਪੰਚਾਇਤਾਂ ਨਾਲ ਤਾਲੁਕ ਰੱਖਦੇ ਜਾਂ ਦੂਸਰੇ, ਉਹਨਾਂ ਦੇ ਨਾਲ ਇਹ ਪਹਿਲੇ ਸਾਲ 'ਚ ਹੀ ਅਸੀਂ ਦੇਣੀ ਹੈ। ਅਸੀਂ ਇਹ ਘੋਸ਼ਣਾ ਪੱਤਰ ਦੀ ਖਾਸੀਅਤ ਹੈ, ਇੰਟਰਪ੍ਰਨਿਓਰ ਜਿਹੜਾ ਵੀ ਕੋਈ ਕਰੇਗਾ, ਕੰਮ ਕਰਨਾ ਸ਼ੁਰੂ ਚਾਹੁੰਦਾ ਨੌਜਵਾਨ, ਉਸ ਨੂੰ 3 ਸਾਲ ਕੋਈ ਉਸ ਵਿੱਚ ਅੜਚਨ ਨਹੀਂ ਹੋਏਗੀ, ਕੋਈ ਫਾਰਮੈਲਿਟੀ ਨਹੀਂ ਕਰਨੀ ਪਏਗੀ, ਕੁਛ ਨਹੀਂ ਕਰਨਾ ਪਏਗਾ। ਸੋ ਇਹ ਮੈਂ ਸਮਝਦਾ ਵੱਡੇ ਵੱਡੇ ਜਿਹੜੇ ਮਨਰੇਗਾ, ਉਸ ਨੂੰ 100 ਦਿਹਾੜੀਆਂ ਤੋਂ ਵਧਾ ਕੇ 150 ਦਿਹਾੜੀ ਕਰ ਰਹੇ ਹਾਂ। ਜਿਹੜਾ ਫਾਰਮ ਸੈਕਟਰ, ਉਸ ਨੂੰ ਮਜ਼ਬੂਤ ਕਰ ਰਹੇ ਹਾਂ। ਜਿਹੜਾ GST ਸੀ, ਜਿਸ ਨੂੰ ਰਾਹੁਲ ਗਾਂਧੀ ਜੀ ਗੱਬਰ ਟੈਕਸ ਕਹਿੰਦੇ, ਉਸ ਨੂੰ ਅਸੀਂ ਰਿਵਿਊ ਕਰਕੇ ਇੱਕ ਨਵਾਂ GST regime 2 ਉਹ ਲਿਆਵਾਂਗੇ ਔਰ ਉਹਦੇ ਵਿੱਚ ਅਸੀਂ ਇੱਕ ਸਿੰਗਲ ਸਲੈਬ, ਇੱਕ ਸਲੈਬ ਲਿਆਵਾਂਗੇ, ਉਸ ਨੂੰ ਸਿੰਪਲੀਫਾਈ ਕਰਾਂਗੇ। ਸੋ ਇਸ ਤਰ੍ਹਾਂ ਦੇ ਬਹੁਤ ਵੱਡੇ ਵੱਡੇ ਫੈਸਲੇ ਜਿਹੜੇ ਅਸੀਂ ਘੋਸ਼ਣਾ ਪੱਤਰ 'ਚ ਘੋਸ਼ਣਾ ਕੀਤੀ ਹੈ ਔਰ ਉਹ ਜਨਤਾ ਦੀ ਕਚਹਿਰੀ ਵਿੱਚ ਲੈ ਕੇ ਜਾਵਾਂਗੇ। ਔਰ ਮੈਂ ਸਮਝਦਾ ਅੱਜ ਮੈਂ ਟਿਕਟ ਪਰਸੋਂ ਮਿਲਿਆ ਔਰ ਅੱਜ ਮੈਂ ਆਪਣੇ ਖੇਤਰ 'ਚ ਆਇਆ, ਮੈਂ ਇੱਥੇ ਰੇਲਵੇ ਸਟੇਸ਼ਨ 'ਤੇ ਉਤਰਿਆ ਔਰ ਮੈਨੂੰ ਇੱਥੋਂ ਘਰ ਤੋਂ ਉੱਥੇ ਇੱਥੇ ਪਹੁੰਚਣ ਵਿੱਚ ਕੋਈ 5 ਘੰਟੇ ਲੱਗੇ। ਲੋਕ ਸਾਰੇ ਸ਼ਹਿਰ ਦੇ ਬਾਹਰ ਆ ਗਏ ਆਪਣੇ ਦੁਕਾਨਾਂ ਦੁਕਾਨਾਂ ਤੋਂ, ਉਹਨਾਂ ਨੇ welcome ਕੀਤਾ, ਪਿਆਰ ਕੀਤਾ, ਮੈਨੂੰ ਪਿਆਰ ਦਿੱਤਾ, ਮੈਨੂੰ ਵਿਸ਼ਵਾਸ। ਅੱਜ ਪਹਿਲੇ ਦਿਨ ਹੀ, ਅੱਜ ਮੈਂ ਪਹਿਲੇ ਦਿਨ ਟਿਕਟ ਲੈ ਕੇ ਆਇਆ ਔਰ ਸ਼ਹਿਰ ਦੇ ਲੋਕਾਂ ਨੇ ਮੈਨੂੰ ਇੰਨਾ ਪਿਆਰ ਔਰ ਸਤਿਕਾਰ ਦਿੱਤਾ ਕਿ ਮੈਂ ਸਮਝਦਾ ਕਿ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਮੈਂ ਪਹਿਲਾਂ 72,000 ਵੋਟ 'ਤੇ ਜਿੱਤਿਆ ਸੀ, ਉਸ ਨੂੰ ਡਬਲ ਕਰਕੇ ਇਹ ਸੀਟ ਜਿੱਤ ਕੇ ਮੈਂ ਰਾਹੁਲ ਗਾਂਧੀ ਜੀ ਦੀ ਝੋਲੀ 'ਚ ਪਾਵਾਂ।
ਇਹ ਜਿਹੜੇ ਤੁਸੀਂ ਮੁੱਦੇ ਗਿਣਾਏ, ਉਹ ਸਾਰੇ ਹੈਗੇ ਨੇ ਨੈਸ਼ਨਲ, ਪਰ ਜੇ ਪੰਜਾਬ ਗਵਰਨਮੈਂਟ ਦੀ ਗੱਲ ਕਰੀਏ, ਤੁਹਾਨੂੰ ਪਤਾ ਇੰਨਾ ਤੁਹਾਡਾ ਵੀ ਤਜਰਬਾ ਹੋ ਗਿਆ ਕਿ ਲੋਕਲ ਮੁੱਦਿਆਂ ਤੇ ਵੀ ਚੋਣਾਂ ਲੜੀਆਂ ਜਾਂਦੀਆਂ। Captain Amrinder Singh ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ, ਤੁਹਾਡੀ ਸਰਕਾਰ ਹੈ, ਹੁਣ ਵੀ ਚੱਲ ਰਹੀ ਹੈ। ਐਂਟੀ ਇਨਕੰਬੈਂਸੀ ਹੁਣੇ ਤੋਂ ਦੇਖਣ ਨੂੰ ਮਿਲ ਰਹੀ ਹੈ। ਜਿਹੜੇ ਨਸ਼ਿਆਂ ਦਾ ਕੀਤਾ ਸੀ ਪ੍ਰੋਮਿਸ, ਸਿਮਰਜੀਤ ਬੈਂਸ ਵਰਗੇ ਲਾਈਵ ਹੋ ਕੇ ਫੇਸਬੁੱਕ ਤੇ ਚਿੱਟਾ ਖਰੀਦ ਲੈਂਦੇ ਆ, ਨਸ਼ਾ ਫਿਰ ਖਤਮ ਕਿਵੇਂ ਹੋਇਆ?
ਦੇਖੋ, 70% ਹੀ ਨਸ਼ਾ ਖਤਮ ਹੋ ਚੁੱਕਾ।
ਕੋਈ 25,000 ਦੇ ਕਰੀਬ ਪੈਡਲਰਸ ਜਿਹੜੇ ਨਸ਼ਾ ਵੇਚਦੇ ਸੀ, ਉਹਨਾਂ ਨੂੰ ਫੜਿਆ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਐਡਿਕਟ ਸੀ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ 'ਚ ਲਿਆ ਕੇ ਉਹਨਾਂ ਦਾ ਇਲਾਜ ਕਰਾਇਆ। ਸਰਕਾਰ ਵੱਲੋਂ ਵੱਡੇ ਐਵਨਿਊ ਸਰਕਾਰੀ ਹਸਪਤਾਲਾਂ 'ਚ ਔਰ ਦੂਸਰੀ ਜਗ੍ਹਾ 'ਚ ਡੀ ਐਡਿਕਸ਼ਨ ਦੀਆਂ ਜਿਹੜੀਆਂ ਟੈਬਲੇਟਸ ਉਹ ਕਰਾਈਆਂ। ਅਵੇਅਰਨੈਸ ਲਿਆਉਣ ਨੂੰ ਬਹੁਤ ਵੱਡਾ ਕੰਮ ਜਿਹੜਾ ਕੀਤਾ, ਇੱਕ ਸਿੱਟ ਫਰੇਮ ਕੀਤੀ ਜਿਸ ਦੇ ਨਾਲ ਵੱਡੇ ਵੱਡੇ ਜਿਹੜੇ ਮਗਰਮੱਛ ਸੀ ਚਿੱਟੇ ਵਾਲੇ, ਉਹਨਾਂ ਨੂੰ ਕਾਬੂ ਕੀਤਾ।
ਤੁਹਾਨੂੰ ਲੱਗਦਾ ਵੱਡੇ ਮਗਰਮੱਛ ਚਿੱਟੇ ਵਾਲੇ ਫੜੇ ਗਏ?
ਬਹੁਤ ਫੜੇ ਗਏ, ਬਹੁਤ ਸਾਰੇ ਫੜੇ ਗਏ।
ਜਿੱਥੇ ਕਾਂਗਰਸ ਪਾਰਟੀ ਨੇ ਸਭ ਤੋਂ ਜ਼ਿਆਦਾ ਇਲਜ਼ਾਮ ਲਾਏ ਸੀ, ਉਹ ਤਾਂ ਕਹਿੰਦੇ ਜੇ ਕੋਈ ਹੈਗੀ ਗੱਲ ਤਾਂ ਸਾਨੂੰ ਫੜ ਕੇ ਦਿਖਾਓ ਅਕਾਲੀਆਂ ਨੂੰ।
ਜਿੱਥੇ ਜਿਹੜੇ ਐਕਟਿਵਲੀ ਜਿਹੜੇ ਸਮਗਲ ਕਰਦੇ ਸੀ ਜਾਂ ਲਿਆਉਂਦੇ ਸੀ, ਉਹਨਾਂ 'ਤੇ ਸ਼ਿਕੰਜਾ ਕੱਸਤਾ, ਫੜ ਲਏ।
ਮਤਲਬ ਹੁਣ ਖਤਮ ਹੈ ਪੰਜਾਬ ਦੇ ਵਿੱਚੋਂ। ਅਕਾਲੀਆਂ ਦਾ ਕਿਹੜਾ ਫੜਿਆ ਜੀ?
ਮੈਂ ਕਿਹਾ ਮੈਂ 70% ਹੀ ਕਹਿ ਰਿਹਾ, ਖਤਮ ਕਰ ਰਿਹਾ। ਸਪੈਸ਼ਲ ਜਿਹੜੀ ਇਨਵੈਸਟੀਗੇਸ਼ਨ ਸਿੱਟ ਬਣੀ ਹੈ, ਉਹ ਇਨਵੈਸਟੀਗੇਟ ਕਰ ਰਹੀ ਹੈ। ਜਿਹੜਾ ਵੀ ਉਹਦੇ ਵਿੱਚ ਆਏਗਾ ਵੱਡੇ ਤੋਂ ਵੱਡਾ, ਉਸ ਨੂੰ ਫੜਾਂਗੇ। ਨੰਬਰ 2, ਤੁਸੀਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਐਂਟੀ ਇਨਕੰਬੈਂਸੀ। ਮੈਂ ਕਹਿੰਦਾ ਵੀ ਕੈਪਟਨ ਅਮਰਿੰਦਰ ਸਿੰਘ ਦੀ ਐਸੀ ਸਰਕਾਰ ਹੈ, ਪਹਿਲੇ ਗੇੜ 'ਚ ਹੀ ਨਸ਼ਾ ਖਤਮ ਕਰਨ ਤੋਂ ਬਾਅਦ ਜਿਹੜੀ ਮਾਰਜਨਲ ਫਾਰਮਰ ਸੀ, ਲੱਖਾਂ ਹੀ ਫਾਰਮਰਸ ਦੇ ਕਰਜ਼ੇ ਮਾਫ ਕੀਤੇ, ਦਲਿਤਾਂ ਦੇ 50,000 ਦੇ ਕੀਤੇ। ਹੁਣ ਜਿਹੜੇ ਖੇਤ ਮਜ਼ਦੂਰ ਹੈ, ਉਹਨਾਂ ਦੇ ਕਰਨ ਜਾ ਰਹੇ ਹੈ। ਬਿਜਲੀ ਦੀਆਂ ਦਰਾਂ ਇੰਡਸਟਰੀ ਨੂੰ ਪ੍ਰਮੋਟ ਕਰਨ ਵਾਸਤੇ 5 ਰੁਪਏ ਕੀਤਾ। ਜਿੰਨੀਆਂ ਵੀ ਲਿੰਕ ਰੋਡਸ ਪੰਜਾਬ ਦੀਆਂ 30,000 ਕਿਲੋਮੀਟਰ ਹੈ ਸ਼ਾਇਦ, ਉਹ ਸਾਰੀਆਂ ਰਿਪੇਅਰ ਹੋ ਰਹੀਆਂ, ਨਵੀਆਂ ਦੀਆਂ ਪ੍ਰਪੋਜ਼ਲਸ ਬਣ ਰਹੀਆਂ। ਹੁਣ ਬੜੀ ਵੱਡੀ ਰਕਮ ਆਰਡੀਐਫ ਦੀ ਪਿੰਡਾਂ ਵਿੱਚ ਭੇਜੀ ਹੈ, ਜਿਹੜੇ ਕਿ ਪਿੰਡਾਂ ਦੀ ਡਿਵੈਲਪਮੈਂਟ ਪੰਚਾਇਤਾਂ ਤੋਂ ਬਾਅਦ ਹੋ ਰਹੀ। ਸੂਬੇ ਵਿੱਚ ਪ੍ਰੋਕਿਉਰਮੈਂਟ ਜਿਹੜੇ ਕਿਸਾਨ ਰਲਦੇ ਸੀ, ਇਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੈ ਕਿ ਵਿਦਨ 48 ਆਵਰਸ ਆਪਣਾ ਵੇਚ ਕੇ ਘਰ ਘਰ ਜਾਂਦਾ। ਮੈਂ ਕਹਿੰਦਾ ਵੀ ਐਜੂਕੇਸ਼ਨ ਫੀਲਡ ਦੇ ਵਿੱਚ ਵੱਡੀ ਜਿਹੜੇ ਸਕੂਲ ਕਾਲਜ ਖੇਲ, ਇੱਥੇ ਮੇਰੇ ਆਪਣੇ ਖੇਤਰ 'ਚ ਦੋ ਕਾਲਜ, ਇੱਕ ਸ਼ਾਹਕੋਟ, ਇੱਕ ਬੂਟਾ ਮੰਡੀ ਡਿਗਰੀ ਕਾਲਜ, ਇਹ ਖੋਲ੍ਹੇ ਹੈ। ਔਰ ਸਕੂਲਾਂ ਦਾ ਜਿਹੜਾ ਪੜ੍ਹਾਈ ਦਾ ਮਿਆਰ ਉੱਚਾ ਚੱਕਣ ਵਾਸਤੇ ਬਹੁਤ ਸਕੂਲਾਂ ਦੇ ਵਿੱਚ ਇੰਗਲਿਸ਼ ਮੀਡੀਅਮ ਸ਼ੁਰੂ ਕੀਤਾ, ਬਹੁਤ ਸਾਰੇ ਸਕੂਲ ਸਮਾਰਟ ਸਕੂਲ ਬਣਾਤੇ ਹੈ। ਸੋ ਮੈਂ ਸਮਝਦਾ ਕਿ ਬੜੀ ਵੱਡਾ ਇਨਕਲਾਬੀ ਇੱਕ ਦੌਰ ਪੰਜਾਬ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਤਹਿਤ ਇੱਕ ਵਿਕਾਸ ਚੱਲ ਰਿਹਾ ਔਰ ਮੈਂ ਸਮਝਦਾ ਕਿ ਇਹ ਇੱਕ ਵੱਡਾ ਫੈਕਟਰ ਹੋਏਗਾ ਕਿ ਲੋਕ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਗਏ, ਕਿਉਂਕਿ ਉਸਦੇ ਟੁਕੜੇ ਟੁਕੜੇ ਹੋ ਗਏ, ਆਮ ਆਦਮੀ ਪਾਰਟੀ ਦੇ ਟੁਕੜੇ ਟੁਕੜੇ ਹੋ ਗਏ। ਸੋ ਮੈਂ ਤਾਂ ਸਮਝ ਰਿਹਾ ਕਿ ਮੇਰੇ ਸਾਹਮਣੇ ਕੋਈ ਹੈ ਹੀ ਨਹੀਂ। ਜਿਹੜੇ ਦੋ ਮੁੱਖ ਜਿਹੜੇ ਕੈਂਡੀਡੇਟ ਲਿਆਂਦੇ ਆ, ਉਹਨਾਂ ਨੂੰ Jalandhar ਇਸ ਖੇਤਰ ਚੋਂ, ਜ਼ਿਲ੍ਹੇ ਚੋਂ, ਕੋਈ ਦੁਆਬੇ ਚੋਂ ਕੋਈ ਸਾਡੇ ਵਿਰੁੱਧ ਕੈਂਡੀਡੇਟ ਨਹੀਂ ਮਿਲਿਆ। ਉਹ ਮਾਲਵੇ ਚੋਂ ਉੱਧਰੋਂ ਪ੍ਰਵਾਸੀ ਜਿਹੜੇ ਦੋਨੋਂ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਵੀ ਉਹ ਲੈ ਕੇ ਆਏ। ਸੋ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਹਮੇਸ਼ਾ ਇੱਥੇ ਜਿੱਤਦੀ ਹੈ ਔਰ ਐਤਕੀ ਅੱਗੇ ਨਾਲੋਂ ਵੀ ਵੱਧ ਵੋਟਾਂ ਜਿੱਤੇਗੀ।
ਜਿਵੇਂ ਤੁਸੀਂ ਦਾਅਵੇ ਕੀਤੇ, ਦਾਅਵੇ ਸੁਖਬੀਰ ਸਿੰਘ ਬਾਦਲ ਵੀ ਬਹੁਤ ਕਰਦੇ ਰਹੇ। ਨਸ਼ਿਆਂ ਦੀ ਗੱਲ ਕਰੀਏ, ਨਸ਼ਾ ਤੁਸੀਂ ਉਹ ਜਵਾਬ ਨਹੀਂ ਦਿੱਤਾ ਕਿ ਬੈਂਸ ਨੇ ਲਾਈਵ ਹੋ ਕੇ ਚਿੱਟਾ ਖਰੀਦ ਲਿਆ, ਜੇ ਖਤਮ ਕਰ ਦਿੱਤਾ ਸੀ, ਨਾ ਹੀ ਕੋਈ ਅਕਾਲੀ ਦਲ ਦਾ ਲੀਡਰ ਫੜਿਆ ਗਿਆ। ਨੌਕਰੀਆਂ ਦੀ ਗੱਲ ਕਰੀਏ, ਕੱਲ੍ਹ ਅਸੀਂ ਸਰਵੇ ਕੀਤਾ, ਨੌਜਵਾਨ ਕਹਿੰਦੇ ਆ ਵੀ ਸਾਨੂੰ ਕੋਈ ਨੌਕਰੀ ਨਹੀਂ ਮਿਲੀ, ਇਹ ਉਹ ਨੌਕਰੀਆਂ ਜਿਹੜੀਆਂ ਉਹ ਸਾਡੀ ਜਿਹੜੀ ਐਲੀਜੀਬਿਲਿਟੀ ਹੈ ਉਹਦੇ ਹਿਸਾਬ ਨਾਲ ਨਹੀਂ ਮਿਲ ਰਹੀਆਂ। ਉਸ ਤੋਂ ਇਲਾਵਾ ਜਿਹੜੀ ਗੱਲ ਕੀਤੀ ਗਈ ਹੈ, ਜਿਹੜੀ ਪੈਨਸ਼ਨ ਵਧਾਉਣ ਦੀ ਕੀਤੀ ਗਈ ਸੀ, ਉਹ ਵੀ ਉਸ ਤਰ੍ਹਾਂ ਨਹੀਂ ਕੀਤੀ ਗਈ। ਕਰਜ਼ੇ ਮਾਫੀ ਦੀ ਲੀਕ ਮਾਰਨ ਦੀ ਗੱਲ ਕੀਤੀ ਗਈ ਸੀ, ਅਜੇ ਤੱਕ ਨਹੀਂ ਹੋਇਆ। ਨਸ਼ਿਆਂ 'ਤੇ ਫਿਰ ਮੈਂ ਉਹੀ ਕਹਾਂਗਾ, ਤੁਹਾਡੀ ਸਰਕਾਰ ਕਹਿੰਦੀ ਸੀ ਕਾਂਗਰਸ ਪਾਰਟੀ ਕਿ ਅਸੀਂ ਆਉਂਦੇ ਹਾਂ ਅਕਾਲੀਆਂ ਨੂੰ ਫੜਾਂਗੇ ਕਿਉਂਕਿ ਇਹਨਾਂ ਨੇ ਕੀਤੇ ਆ, 70% ਵਿੱਚ ਕੋਈ ਅਕਾਲੀ ਕਿਉਂ ਨਹੀਂ ਫੜਿਆ ਗਿਆ ਫਿਰ? ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਤੱਥਾਂ ਦੇ ਆਧਾਰ 'ਤੇ ਸੁਖਬੀਰ ਸਿੰਘ ਬਾਦਲ ਬਹੁਤ ਕਹਿੰਦੇ ਰਹੇ।
ਦੇਖੋ, ਮੈਂ ਕਹਿ ਰਿਹਾ ਕਿ ਇਨਵੈਸਟੀਗੇਸ਼ਨ ਟੀਮ ਆਪਣਾ ਕੰਮ ਕਰ ਰਹੀ ਹੈ। ਉਹਦੇ ਵਿੱਚ ਜਿਹੜਾ ਵੀ ਆਊਗਾ, ਕਿਸੇ ਵੀ ਪਾਰਟੀ ਨਾਲ ਤਾਲੁਕ ਰੱਖਦਾ ਹੋਊਗਾ, ਉਹ ਫੜਿਆ ਜਾਊਗਾ। ਫਸਟ ਜਿਹੜਾ ਰਾਊਂਡ ਹੈ ਉਹਦੇ ਵਿੱਚ ਜਿਹੜੇ ਪੈਡਲਰ ਆ ਫੜੇ ਆ, ਫਿਰ ਜਿਹੜੇ ਚਿੱਟਾ ਬਣਾਉਂਦੇ ਸੀ ਜਾਂ ਹੋਰ ਉਹ ਫੜੇ ਆ। ਹੁਣ ਉਹ ਵੇਟ ਕਰ ਰਹੇ ਆ ਜਿਹੜਾ ਵੀ ਉਹਦੇ ਵਿੱਚ ਆਊਗਾ। ਔਰ ਬੇਅਦਬੀ ਦੇ ਮਸਲੇ ਵਿੱਚ Captain Amrinder Singh ਦੀ ਹੀ ਸਰਕਾਰ ਹੈ ਜਿਸ ਨੇ ਐਡਾ ਬੜਾ ਵੱਡਾ ਜਿਹੜਾ ਫੈਸਲਾ ਲਿਆ, ਔਰ ਉਹਦੇ ਵਿੱਚ ਜੇ ਵੱਡੇ ਤੋਂ ਵੱਡਾ ਵੀ ਅਕਾਲੀ ਦਲ ਦਾ ਬੰਦਾ ਆਏਗਾ, ਉਹ ਵੀ ਅੰਦਰ ਜਾਏਗਾ।
ਉਹਨਾਂ ਨੂੰ ਵੀ ਅਜੇ ਤੱਕ ਕੁਛ ਨਹੀਂ ਹੋਇਆ। ਸਿੱਧਾ ਨਾਮ ਲਿਆ ਸੀ Captain Amrinder Singh ਨੇ ਕਿ ਬਾਦਲਾਂ ਨੇ ਕਰਵਾਈ ਹੈ, ਅਜੇ ਤਾਂ 2.5 ਸਾਲ ਬੀਤ ਗਏ, ਅਜੇ ਕੁਛ ਨਹੀਂ ਹੋਇਆ। ਚੌਧਰੀ ਸਾਹਿਬ,
ਹੋਏਗਾ, ਹੋਏਗਾ, ਇਹ ਦੇਖਿਓ ਤੁਸੀਂ ਆਉਣ ਵਾਲੇ ਸਮੇਂ 'ਚ ਇਹ ਅੰਦਰ ਜਾਣਗੇ ਸਰ।
ਅਗਲੀ ਸਰਕਾਰ ਵੇਲੇ ਹੋਏਗਾ ਕਿ ਇਸੇ ਸਰਕਾਰ ਵੇਲੇ?
ਐਸੀ ਹੋਏਗਾ, ਇਹਦੇ ਵਿੱਚ ਹੀ ਹੋਏਗਾ।
ਤੇ ਗੱਲ ਕਰੀਏ ਦੂਜੇ ਕੈਂਡੀਡੇਟਸ ਦੀ, ਤੁਸੀਂ ਕਿਹਾ ਕਿ ਮੇਰੇ ਸਾਹਮਣੇ ਕੋਈ ਹੈ ਹੀ ਨਹੀਂ। ਚਰਨਜੀਤ ਸਿੰਘ ਅਟਵਾਲ ਇੱਕ ਸੀਨੀਅਰ ਲੀਡਰ ਨੇ, ਜੋਰਾ ਸਿੰਘ, ਜਸਟਿਸ ਜੋਰਾ ਸਿੰਘ, ਉਹਨਾਂ ਦਾ ਵੀ ਕਾਫੀ ਤਜਰਬਾ ਰਿਹਾ ਹੈ। ਤੁਹਾਨੂੰ ਲੱਗਦਾ ਤੁਹਾਨੂੰ ਟੱਕਰ ਦੇਣਗੇ? PDA ਨੇ ਵੀ ਆਪਣਾ ਉਮੀਦਵਾਰ ਖੜ੍ਹਾ ਕੀਤਾ ਬਹੁਜਨ ਸਮਾਜ ਪਾਰਟੀ ਦੇ ਵੱਲੋਂ, ਤੁਹਾਨੂੰ ਆਪਣਾ ਮੁਕਾਬਲਾ ਕਿਸ ਦੇ ਨਾਲ ਲੱਗਦਾ?
ਮੈਂ ਤਾਂ ਸਮਝਦਾ ਕਿ ਮੇਰੇ ਮੁਕਾਬਲੇ 'ਚ ਕੋਈ ਹੈ ਹੀ ਨਹੀਂ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਲੋਕ ਉਹਨਾਂ ਨੂੰ ਰਿਜੈਕਟ ਕਰ ਰਹੇ ਹੈ। ਬਾਹਰਲੇ ਕੈਂਡੀਡੇਟ ਆ ਕੇ ਇੱਥੇ ਖੜ੍ਹੇ ਹੋਏ ਆ, ਉਹਨਾਂ ਦੀ ਕੋਈ ਜਾਣ ਪਛਾਣ ਨਹੀਂ, ਉਹਨਾਂ 'ਤੇ ਕਿਸੇ ਨੂੰ ਇਤਬਾਰ ਨਹੀਂ। ਅਟਵਾਲ ਸਾਹਿਬ ਕਦੀ ਕਿਤੋਂ ਖੜ੍ਹੇ ਹੁੰਦੇ, ਕਦੀ ਕਿਤੋਂ ਖੜ੍ਹੇ ਹੁੰਦੇ, ਕਦੀ ਕਿਤੋਂ ਖੜ੍ਹੇ ਹੁੰਦੇ। ਆਹ ਮੇਰੇ ਵੱਡੇ ਭਾਈ ਚੌਧਰੀ ਜਗਜੀਤ ਸਿੰਘ ਦੇ ਖਿਲਾਫ ਕਰਤਾਰਪੁਰੋਂ ਖੜ੍ਹੇ ਹੋਏ ਸੀ, ਉੱਥੋਂ ਹਾਰ ਕੇ ਚਲੇ ਗਏ ਸੀ ਵਿਧਾਨ ਸਭਾ 'ਚ। ਉਸੇ ਤਰ੍ਹਾਂ ਹੁਣ ਚੱਲ ਜਾਣਗੇ।
ਵੈਸੇ ਅਸੀਂ ਸਰਵੇ ਵੀ ਕੀਤਾ ਇੱਕ ਸ਼ਹਿਰੋਂ ਵੀ ਤੇ ਪਿੰਡੋਂ ਵੀ, ਨਾਮ ਤਾਂ ਤੁਹਾਡਾ ਹੀ ਬੋਲਦਾ ਜ਼ਿਆਦਾ। ਵੈਸੇ ਕਹਿੰਦੇ ਆ ਕਿ ਜਿਹੜਾ ਲੋਕਲ ਇਹ ਸਾਡੇ ਹੈਗੇ ਨੇ MP, ਸਾਡੇ ਦੁੱਖ ਸੁੱਖ ਵਿੱਚ ਬੋੜਦੇ ਨੇ। ਤੁਹਾਨੂੰ ਲੱਗਦਾ ਕਿ ਤੁਹਾਡੇ ਜਿਹੜਾ ਦੁਬਾਰਾ ਜਿੱਤਣ ਦਾ ਤੁਸੀਂ ਦਾਅਵਾ ਕਰ ਰਹੇ, ਕਿਤੇ ਨਾ ਕਿਤੇ ਇਹ ਵੀ ਗੱਲ ਵਿੱਚ ਮੈਟਰ ਕਰੂਗੀ?
ਦੇਖੋ, ਮੈਂ ਜ਼ਮੀਨ ਨਾਲ ਜੁੜਿਆ ਹਾਂ। ਮੇਰੀ ਬਹੁਤ ਹਰ ਜਿਹੜਾ ਨਾਗਰਿਕ ਹੈ ਉਸ ਨਾਲ ਮੇਰੀ ਸਿੱਧੀ ਪਹੁੰਚ ਹੈ। ਮੈਂ ਹਰ ਇੱਕ ਨਾਲ ਟੈਲੀਫੋਨ 'ਤੇ ਕਨੈਕਟ ਹਾਂ। ਹਰ ਇੱਕ ਨੂੰ ਦਾ ਦੁੱਖ ਹੋਵੇ, ਸੁੱਖ ਹੋਵੇ, ਉੱਥੇ ਜਾਂਦਾ। ਹਰ ਇੱਕ ਦੀ ਜਿਹੜੀ ਵੀ ਮੁਸ਼ਕਲ ਹੋਵੇ, ਇੱਥੇ ਸਵੇਰ ਨੂੰ ਰੋਜ਼ ਮੈਂ 12 ਵਜੇ ਤੱਕ ਇੱਥੇ ਕੋਈ ਮੈਨੂੰ 600 ਔਰ 700 ਦੇ ਕਰੀਬ ਮੇਰੇ ਜਿਹੜੇ ਕੰਸਟੀਚੁਐਂਟਸ ਹੈ, ਮੇਰੇ ਵੋਟਰ, ਉਹ ਮੈਨੂੰ ਮਿਲਦੇ ਹੈ।
ਔਰ ਉਹਨਾਂ ਦੇ ਕੰਮ ਹੁੰਦੇ ਹੈ, ਜਿੱਥੇ ਵੀ ਉਹਨਾਂ ਦੇ ਕੰਮ ਹੋਣ ਵਾਲੇ ਹੈ, ਸਰਕਾਰੀ ਪੱਧਰ 'ਤੇ, ਸਮਾਜਿਕ ਪੱਧਰ 'ਤੇ, ਉਹ ਮੈਂ ਕਰਦਾ। ਇਸ ਕਰਕੇ ਮੇਰੇ ਵਾਸਤੇ ਇੱਕ ਪਰਿਵਾਰ ਹੈ ਔਰ ਮੇਰੇ ਖੇਤਰ ਦੇ ਜਿਹੜੇ ਲੋਕ ਹੈ, ਉਹ ਮੈਨੂੰ ਇੱਕ ਪਰਿਵਾਰਕ ਮੈਂਬਰ ਸਮਝਦੇ ਹੈ, ਮੇਰੇ ਨਾਲ ਜੁੜੇ ਹੋਏ ਹੈ। ਇਹ ਵੀ ਇੱਕ ਵੱਡਾ ਫੈਕਟਰ ਹੋਏਗਾ।
ਕੀ ਤੁਹਾਨੂੰ ਲੱਗਦਾ ਕਿ ਤੁਹਾਨੂੰ ਟਿਕਟ ਤੈਅ ਸੀ ਕਿ ਜਾਂ ਫਿਰ ਕੋਈ ਮੁਸ਼ੱਕਤ ਕਰਨੀ ਪਈ?
ਮੇਰੀ ਟਿਕਟ ਪਹਿਲਾਂ ਤੋਂ ਤੈਅ ਸੀ। ਇਹ ਫੈਸਲਾ ਹੋਇਆ ਸੀ ਕਿ ਜਿੰਨੇ ਵੀ ਸਿਟਿੰਗ MP ਹੈ, ਉਹ ਇਲੈਕਸ਼ਨ ਲੜਨਗੇ ਔਰ ਮੈਂ ਪੂਰਾ ਕੌਨਫੀਡੈਂਟ ਸੀ, ਮੈਨੂੰ ਪਤਾ ਸੀ ਕਿ ਮੈਂ ਇਲੈਕਸ਼ਨ ਲੜਨਾ। ਇਸ ਕਰਕੇ ਮੈਂ ਆਲਰੇਡੀ ਕੰਪੇਨ ਮੋਡ ਵਿੱਚ ਸੀਗਾ। ਪਰ ਉਹ ਕਈ ਵਾਰੀ ਹਰ ਇੱਕ ਦਾ ਰਾਈਟ ਹੁੰਦਾ ਕਿ ਉਹ ਅਪਲਾਈ ਕਰੇ, ਕੋਸ਼ਿਸ਼ ਕਰੇ, ਪਰ I was fully confident, I knew it ਵੀ ਮੈਂ ਇਲੈਕਸ਼ਨ ਲੜਨਾ।
ਹੁਣ ਤਾਂ ਅਸੀਂ ਇੱਕ MP ਨਾਲ ਹੀ ਗੱਲਬਾਤ ਕਰ ਰਹੇ ਹਾਂ, ਕੀ ਅਸੀਂ ਅਗਲੀ ਲੋਕ ਸਭਾ ਦੇ MP ਨਾਲ ਵੀ ਗੱਲਬਾਤ ਕਰ ਰਹੇ ਹਾਂ?
ਯੈਸ, ਅਗਲੀ ਲੋਕ ਸਭਾ 'ਚ ਹੀ ਮੈਂ ਜਾਊਂਗਾ ਔਰ ਜਿਹੜੇ ਮੇਰੇ ਅਧੂਰੇ ਰਹਿ ਗਏ ਕੰਮ, ਉਹਨਾਂ ਨੂੰ ਮੈਂ ਪੂਰਾ ਕਰਾਂਗਾ ਔਰ ਦੇਖੋਗੇ ਕਿ ਲੋਕ ਮੈਨੂੰ ਦੁਬਾਰਾ ਮੇਰੇ 'ਤੇ ਵਿਸ਼ਵਾਸ ਜਤਾਉਣਗੇ, ਅੱਗੇ ਨੂੰ ਵੀ ਬਿਹਤਰ ਤਰੀਕੇ ਨਾਲ ਕਰਾਉਣਗੇ ਔਰ ਮੈਂ ਜਿਹੜੇ ਮੇਰੇ ਰਹਿ ਗਏ, ਉਹ ਮੈਂ ਪੂਰੇ ਕਰਾਂਗਾ।
ਪ੍ਰਾਇਓਰਿਟੀ ਕੀ ਹੈ ਤੁਹਾਡੀ ਜੇਕਰ ਤੁਸੀਂ ਦੁਬਾਰਾ ਆਉਂਦੇ ਹੋ ਤੇ ਅਗਲੀ ਵਾਰ?
ਅਗਲੀ ਪ੍ਰਾਇਓਰਟੀ ਮੇਰੀ ਇਹ ਹੈ ਕਿ ਮੈਂ ਚਾਹੁੰਦਾ ਕਿ ਮੇਰੇ ਖੇਤਰ ਵਿੱਚ ਕੋਈ ਬਹੁਤ ਵੱਡਾ ਇੰਡਸਟਰੀਅਲ ਯੂਨਿਟ ਲੱਗੇ, ਜਿਹਦੇ ਨਾਲ ਇੰਪਲੋਇਮੈਂਟ ਜਨਰੇਟ ਹੋਵੇ। ਮੈਂ ਚਾਹੁੰਦਾ ਕਿ ਇੱਥੇ ਇੱਕ ਸੁਪਰ ਸਪੈਸ਼ਲਿਸਟ, ਜਿੱਦਾਂ ਏਮਸ ਲਾਈਕ ਜਿਹੜਾ ਹੈਲਥ ਕੇਅਰ ਵਾਸਤੇ ਕੋਈ ਇੰਸਟੀਚਿਊਟ ਹੋਵੇ, ਉਹ ਵੀ ਚਾਹੁੰਦਾ। ਔਰ ਮੈਂ ਇਹ ਵੀ ਚਾਹੁੰਦਾ ਕਿ ਜਿਹੜਾ ਆਪਣੇ ਐਜੂਕੇਸ਼ਨ ਫੀਲਡ ਵਿੱਚ ਵੀ ਕਈ ਬਹੁਤ ਵੱਡਾ ਕੋਈ ਇੰਸਟੀਚਿਊਟ ਹੋਵੇ, IIT ਜਾਂ ਇਸ ਤਰ੍ਹਾਂ ਦਾ, ਇਸ ਤਰ੍ਹਾਂ। ਉਹ ਮੈਂ ਅਗਲੀ ਵਾਰੀ, ਇਹ ਤਿੰਨੋਂ ਹੀ ਮੇਰੇ ਮਨ 'ਚ ਹੈ, ਉਹ ਮੈਂ UPA ਸਰਕਾਰ ਬਣੇਗੀ, ਉਹ ਲਿਆਵਾਂਗਾ।
ਲਾਸਟ ਸਵਾਲ ਹੈ ਮੇਰਾ, ਪੰਜਾਬ ਦੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ? ਕਿੰਨੀਆਂ ਸੀਟਾਂ ਕਾਂਗਰਸ ਪਾਰਟੀ ਖੜੇਗੀ 13 ਚੋਂ?
13 ਦੀਆਂ 13 ਹੀ। ਅੱਜ ਦੀ ਤਰੀਕ 'ਚ 13 ਦੀਆਂ 13 ਸੀਟਾਂ ਕਾਂਗਰਸ ਜਿੱਤ ਰਹੀ ਹੈ।
ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਅਸੀਂ 13 ਜਿੱਤਣੀ।
Yes, he will go, ਹਰ ਜਾਏਗਾ, ਹਰਸਿਮਰਤ ਕੌਰ ਹਰ ਜਾਏਗੀ। ਇਸੇ ਕਰਕੇ ਹਾਲੇ ਅਨਾਉਂਸ ਨਹੀਂ ਕਰ ਰਹੇ।
ਕੈਂਡੀਡੇਟ ਹੋ ਗਿਆ ਡਿਸਾਈਡ ਬਠਿੰਡੇ ਤੋਂ ਕਿਹੜਾ ਖੜਾ ਕਰਨਾ?
ਇਹ ਸਾਡੇ ਕੋਲ ਬੜੇ ਮਜ਼ਬੂਤ ਕੈਂਡੀਡੇਟ ਹੈ। ਅਸੀਂ ਜਿੱਦਣ ਕੀਤੇ ਦੇਖਿਓ ਤੁਸੀਂ, ਇਹ ਜਾਣਗੇ, ਇਹਨਾਂ ਦਾ ਖਾਤਾ ਨਹੀਂ ਖੁੱਲ੍ਹਣਾ। 13 ਦੀ 13 ਕਾਂਗਰਸ ਪਾਰਟੀ ਜਿੱਤੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਇਹ ਸੀਗੇ Jalandhar ਤੋਂ ਕਾਂਗਰਸ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਸੰਤੋਖ ਸਿੰਘ ਚੌਧਰੀ, ਜਿਨ੍ਹਾਂ ਨੇ ਦਾਅਵਾ ਕੀਤਾ ਹੈ ਕਿ ਕਾਂਗਰਸ ਪਾਰਟੀ ਪੰਜਾਬ ਅਤੇ ਦੇਸ਼ ਦੇ ਵਿੱਚ ਬਹੁਤ ਮਜ਼ਬੂਤ ਹੈ ਤੇ 13 ਦੀਆਂ 13 ਸੀਟਾਂ ਤੇ ਕਾਂਗਰਸ ਪਾਰਟੀ ਕਲੀਨ ਸਵੀਪ ਕਰੇਗੀ, ਅਕਾਲੀਆਂ ਦਾ ਖਾਤਾ ਵੀ ਨਹੀਂ ਖੁੱਲ੍ਹੇਗਾ। 23 ਮਈ ਨੂੰ ਦੇਖਾਂਗੇ ਕਿ ਚੌਧਰੀ ਸੰਤੋਖ ਸਿੰਘ ਦੀ ਇਹ ਭਵਿੱਖਬਾਣੀ ਸੱਚ ਹੁੰਦੀ ਹੈ ਜਾਂ ਨਹੀਂ। The Punjab TV.